ਤਰਨਤਾਰਨ ਏਰੀਏ ਦੇ ਵਿੱਚ ਉੱਨੀ ਸੌ ਪੰਦਰਾਂ ਲਾਸ਼ਾਂ ਦਾ ਉਹਨਾਂ ਨੂੰ ਵੇਰਵਾ ਮਿਲਿਆ ਤੇ ਜੇ ਪੂਰੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਲਗਭਗ ਛੇ ਹਜ਼ਾਰ ਸਤਾਰਾਂ ਲਾਸ਼ਾਂ ਲਾਵਾਰਸ ਕਹਿ ਕੇ ਸਾੜ ਦਿੱਤੀਆਂ ਗਈਆਂ। ਕੁਝ ਦਿਨਾਂ ਬਾਅਦ ਪੁਲਿਸ ਕਾਨਫਰੰਸ ਕਰਦੀ ਆ ਅਤੇ ਪੱਚੀ ਹਜ਼ਾਰ ਬੰਦਿਆਂ ਦਾ ਉਹਨਾਂ ਨੇ ਵੇਰਵਾ ਦਿੱਤਾ। ਪੁਲਿਸ ਦਾ ਕਹਿਣਾ ਸੀ ਕਿ ਇਹ ਬੰਦੇ ਕਦੇ ਮਰੇ ਹੀ ਨਹੀਂ, ਇਹ ਪੰਜਾਬ ਤੋਂ ਬਾਹਰ ਚਲੇ ਗਏ। ਭਾਈ ਕੁਲਵੰਤ ਸਿੰਘ ਨਾਗੋਕੇ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਜਾਂਦੀ ਆ। ਕੁਝ ਦਿਨਾਂ ਬਾਅਦ ਉਸ ਦੀ ਲਾਸ਼ ਬਾਹਰੋਂ ਮਿਲਦੀ ਆ, ਜਿਹੜੀ ਗੋਲੀਆਂ ਨਾਲ ਬਿੰਨੀ ਹੋਈ ਸੀ। ਉਸ ਨੂੰ ਪੁਲਿਸ ਨੇ ਮੁਕਾਬਲਾ ਦਿਖਾਇਆ। ਭਾਈ ਜਸਵੰਤ ਸਿੰਘ ਖਾਲੜਾ ਜੀ ਇਸ ਦੇ ਵਿਰੁੱਧ ਆਵਾਜ਼ ਉਠਾਉਂਦੇ ਨੇ ਅਤੇ ਸਾਰੇ ਸਬੂਤ ਇਕੱਠੇ ਕਰਕੇ ਲੋਕਾਂ ਸਾਹਮਣੇ ਰੱਖੇ ਜਾਂਦੇ ਨੇ ਕਿ ਇਹ ਇੱਕ ਝੂਠਾ ਪੁਲਿਸ ਮੁਕਾਬਲਾ ਸੀ। ਪੁਲਿਸ ਨੂੰ ਤਾਂ ਹੱਥਾਂ ਪੈਰਾਂ ਦੀ ਪੈਣੀ ਸੀ ਤੇ ਉਹ ਕਿਸੇ ਐਮਐਲਏ ਦੇ ਹੱਥ ਸੁਨੇਹਾ ਭੇਜਦੇ ਨੇ, ਇਸ ਕੰਮ ਨੂੰ ਉਹ ਬੰਦ ਕਰ ਦੇਵੇ, ਨਹੀਂ ਪੱਚੀ ਹਜ਼ਾਰ ਦੇ ਵਿੱਚ ਇੱਕ ਲਾਸ਼ ਜਸਵੰਤ ਸਿੰਘ ਦੀ ਜੁੜ ਜਾਏਗੀ, ਜਿਹੜਾ ਸਾਰੀ ਜ਼ਿੰਦਗੀ ਲੋਕਾਂ ਲਈ ਲੜਿਆ, ਲੋਕਾਂ ਲਈ ਕੰਮ ਕੀਤੇ, ਜਾਂ ਲਾਵਾਰਸ ਲਾਸ਼ਾਂ ਨੂੰ ਲੱਭਦਾ ਲੱਭਦਾ ਖੁਦ ਇੱਕ ਲਾਸ਼ ਹੋ ਗਿਆ। ਨੀਲੀ ਪੱਗ, ਇੱਕ ਕੁੜਤਾ ਪਜਾਮਾ, ਕਾਪੀ ਤੇ ਦੋ ਪੈਨਾਂ ਦੀ ਇੱਕ ਜੋੜੀ ਸੀ। ਉਹ ਵੀ ਇਨਸਾਨ ਸੀ, ਰੱਬ ਥੋੜੀ ਸੀ, ਜੋ ਬੇਆਸਿਆਂ ਦੀ ਸੀ ਆਸ ਹੋ ਗਿਆ। ਮਾਵਾਂ ਦੇ ਪੁੱਤ ਲੱਭਦਾ ਲੱਭਦਾ ਮੁਖਤਿਆਰ ਕੌਰ ਮਾਂ ਦਾ ਪੁੱਤ ਖੁਦ ਇੱਕ ਲਾਸ਼ ਹੋ ਗਿਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਅੱਜ ਗੱਲ ਕਰਦੇ ਹਾਂ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਬਾਰੇ। ਇੱਕ ਉਹ ਇਨਸਾਨ ਜਿਸ ਦਾ ਨਾਮ ਉਹਨਾਂ ਦੀ ਮਾਤਾ ਨੇ ਜਸਵੰਤ ਸਿੰਘ ਰੱਖਿਆ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਹ ਬਾਲਕ ਬਿਆਲੀ ਸਾਲ ਦੀ ਉਮਰ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਜਸਵੰਤ ਸਿੰਘ ਜਾਂ ਸ਼ਹੀਦ ਭਾਈ ਜਸਵੰਤ ਸਿੰਘ ਦੇ ਨਾਮ ਨਾਲ ਜਾਣਿਆ ਜਾਵੇਗਾ। ਵੱਖ-ਵੱਖ ਜਗ੍ਹਾ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਵੀ ਸ਼ਾਇਦ ਉਹਨਾਂ ਦੇ ਨਾਮ ਤੇ ਸਮਾਰਕ ਜਾਂ ਕੁਛ ਨਾ ਕੁਛ ਬਣਿਆ ਹੋਇਆ। ਅਮਰੀਕਾ ਦੇ ਵਿੱਚ ਇੱਕ ਸਕੂਲ ਵੀ ਹੈ ਜਿਹੜਾ ਉਹਨਾਂ ਦੇ ਨਾਮ ਤੇ ਬਣਿਆ। ਕੌਣ ਸੀ ਜਸਵੰਤ ਸਿੰਘ ਖਾਲੜਾ ਜੀ? ਉਹਨਾਂ ਬਾਰੇ ਜਾਣਨ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਉਹਨਾਂ ਦੇ ਪਰਿਵਾਰਕ ਪਿਛੋਕੜ ਦੀ ਗੱਲ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਲੋਕਾਂ ਦੇ ਹੱਕਾਂ ਲਈ ਲੜਨ ਦੀ ਗੁੜਤੀ ਪਰਿਵਾਰ ਦੇ ਵਿੱਚੋਂ ਮਿਲੀ ਸੀ। ਜੀ ਸ਼ੁਰੂਆਤ ਆਪਾਂ ਕਰਦੇ ਹਾਂ ਉਹਨਾਂ ਦੇ ਦਾਦਾ ਜੀ ਤੋਂ। ਉਹਨਾਂ ਦਾ ਨਾਮ ਸੀ ਸਰਦਾਰ ਹਰਨਾਮ ਸਿੰਘ। ਹਰਨਾਮ ਸਿੰਘ ਜੀ ਗਦਰ ਪਾਰਟੀ ਨਾਲ ਜੁੜੇ ਹੋਏ ਸੀ ਅਤੇ ਵੱਖ-ਵੱਖ ਤਰੀਕੇ ਨਾਲ ਉਹਨਾਂ ਨੇ ਗਦਰ ਪਾਰਟੀ ਲਈ ਕੰਮ ਕੀਤਾ। ਪਿਤਾ ਜੀ ਦਾ ਨਾਮ ਕਰਤਾਰ ਸਿੰਘ ਜੀ ਸੀ ਤੇ ਜਸਵੰਤ ਸਿੰਘ ਖਾਲੜਾ ਜੀ ਦਾ ਜਨਮ ਦੋ ਨਵੰਬਰ ਉੱਨੀ ਸੌ ਬਵੰਜਾ ਨੂੰ ਪਿੰਡ ਖਾਲੜਾ ਵਿਖੇ ਹੋਇਆ ਸੀ। ਜੇ ਹੁਣ ਆਪਾਂ ਥੋੜਾ ਜਿਹਾ ਪਿੱਛੇ ਜਾਵਾਂਗੇ, ਉਹਨਾਂ ਦਿਨਾਂ ਦੇ ਵਿੱਚ ਪੱਛਮੀ ਦੇਸ਼ਾਂ ਦੇ ਵਿੱਚ ਟਾਵੇਂ ਟਾਵੇਂ ਲੋਕ ਜਾਇਆ ਕਰਦੇ ਸੀ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਦਾਦਾ ਜੀ ਫੌਜ ਦੀ ਨੌਕਰੀ ਛੱਡ ਕੇ ਪੱਛਮੀ ਦੇਸ਼ਾਂ ਦਾ ਰੁਖ ਕਰਦੇ ਨੇ। ਉੱਥੇ ਜਾ ਕੇ ਇਹਨਾਂ ਦੀ ਮੁਲਾਕਾਤ ਬਾਬਾ ਗੁਰਦਿੱਤ ਸਿੰਘ ਸਰਹਾਲੀ ਵਾਲਿਆਂ ਨਾਲ ਹੁੰਦੀ ਹੈ, ਜਿਹੜੇ ਉਸ ਸਮੇਂ ਕਾਮਾਗਾਟਾ ਮਾਰੂ ਨਾਮ ਦਾ ਜਹਾਜ਼ ਲੈ ਕੇ ਉਸ ਦਾ ਸਤਿਕਾਰਿਤ ਨਾਮ ਗੁਰੂ ਨਾਨਕ ਜਹਾਜ਼ ਰੱਖਦੇ ਨੇ ਅਤੇ ਉਸ ਨੂੰ ਕੈਨੇਡਾ ਲਈ ਤੋਰਨ ਦਾ ਯਤਨ ਕਰਦੇ ਨੇ, ਪਰ ਉਸ ਲਈ ਲੋੜੀਂਦੇ ਮੁਸਾਫਰ ਜੁਟਾਉਣੇ ਜ਼ਰੂਰੀ ਸੀ। ਬਾਬਾ ਗੁਰਦਿੱਤ ਸਿੰਘ ਸਰਹਾਲੀ ਵਾਲਿਆਂ ਨਾਲ ਹਰਨਾਮ ਸਿੰਘ ਜੀ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਨੇ ਅਤੇ ਉਸ ਸਮੇਂ ਮਨੀਲਾ ਤੋਂ ਇੱਕ ਮੋਟਰ ਕਿਰਾਏ ਤੇ ਲੈ ਕੇ ਜਾਂ ਕਿਸ਼ਤੀ ਕਿਰਾਏ ਤੇ ਲੈ ਕੇ ਵੱਖ-ਵੱਖ ਟਾਪੂਆਂ ਤੋਂ ਮੁਸਾਫਰਾਂ ਨੂੰ ਇਕੱਠੇ ਕਰਕੇ ਗੁਰੂ ਨਾਨਕ ਜਹਾਜ਼ ਤੱਕ ਪਹੁੰਚਾਉਂਦੇ ਨੇ। ਫਿਰ ਇੱਕ ਦਿਨ ਆਉਂਦਾ ਜਿਸ ਦਿਨ ਇਸ ਜਹਾਜ਼ ਨੂੰ ਕੈਨੇਡਾ ਦੀ ਧਰਤੀ ਵੱਲ ਤੋਰਿਆ ਜਾਂਦਾ ਹੈ, ਪਰ ਉਸ ਸਮੇਂ ਉੱਥੇ ਦੀ ਹਕੂਮਤ ਇਸ ਜਹਾਜ਼ ਨੂੰ ਕੈਨੇਡਾ ਦੇ ਵਿੱਚ ਉਤਰਨ ਦੀ ਜਾਂ ਮੁਸਾਫਰਾਂ ਨੂੰ ਉਤਰਨ ਦੀ ਇਜਾਜ਼ਤ ਨਹੀਂ ਦਿੰਦੀ ਅਤੇ ਉਹਨਾਂ ਨੂੰ ਉੱਥੇ ਹੀ ਡੱਕ ਦਿੱਤਾ ਜਾਂਦਾ ਹੈ। ਸਗੋਂ ਉਹ ਉਹਨਾਂ ਤੇ ਹਮਲਾ ਕਰਨ ਦਾ ਯਤਨ ਕਰਦੇ ਨੇ। ਕੁਝ ਕੁ ਲਿਖਤਾਂ ਅਨੁਸਾਰ ਇਹ ਵੀ ਲਿਖਿਆ ਗਿਆ ਹੈ ਕਿ ਹਰਨਾਮ ਸਿੰਘ ਜੀ ਆਪਣੇ ਰਿਵਾਲਵਰ ਦੇ ਵਿੱਚੋਂ ਤਿੰਨ ਤੋਂ ਚਾਰ ਫਾਇਰ ਕਰਦੇ ਨੇ ਅਤੇ ਕੈਨੇਡਾ ਦੀ ਹਕੂਮਤ ਨੂੰ ਵੰਗਾਰਦੇ ਨੇ। ਲੰਬੀ ਜੱਦੋ-ਜਹਿਦ ਤੋਂ ਬਾਅਦ ਵੀ ਇਸ ਜਹਾਜ਼ ਨੂੰ ਕੈਨੇਡਾ ਦੇ ਵਿੱਚ ਖੜਨ ਦੀ ਜਾਂ ਮੁਸਾਫਰਾਂ ਨੂੰ ਕੈਨੇਡਾ ਦੀ ਐਂਟਰੀ ਕਰਨ ਦੀ ਪਰਮਿਸ਼ਨ ਜਾਂ ਆਗਿਆ ਨਹੀਂ ਮਿਲਦੀ। ਖੱਜਲ ਖਵਾਰ ਹੋਣ ਤੋਂ ਬਾਅਦ ਇਹ ਸਭ ਲੋਕ ਵਾਪਸ ਕਲਕੱਤੇ ਪਹੁੰਚਦੇ ਨੇ। ਉੱਥੇ ਆ ਕੇ ਗ੍ਰਿਫਤਾਰੀਆਂ ਦਾ ਦੌਰ ਸ਼ੁਰੂ ਹੋ ਜਾਂਦਾ। ਹਰਨਾਮ ਸਿੰਘ ਜੀ ਉਸ ਸਮੇਂ ਬਚ ਜਾਂਦੇ ਨੇ, ਝਕਾਨੀ ਦੇ ਕੇ ਨਿਕਲ ਜਾਂਦੇ ਨੇ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੁਝ ਸਮਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਅਤੇ ਬਾਅਦ ਦੇ ਵਿੱਚ ਪਿੰਡ ਖਾਲੜੇ ਨਜ਼ਰਬੰਦ ਕਰ ਦਿੱਤਾ ਗਿਆ। ਪਰ ਉਸ ਸਮੇਂ ਇਹ ਝਕਾਨੀ ਦੇ ਕੇ ਦੇਸ਼ ਦੇ ਵਿੱਚੋਂ ਫਰਾਰ ਹੋ ਜਾਂਦੇ ਨੇ ਅਤੇ ਆਪਣੇ ਵੱਡੇ ਬੇਟੇ ਨੂੰ ਨਾਲ ਲੈ ਜਾਂਦੇ ਨੇ। ਪਿੱਛੇ ਇਹਨਾਂ ਦੀ ਪਤਨੀ ਅਤੇ ਭਾਈ ਜਸਵੰਤ ਸਿੰਘ ਜੀ ਦੇ ਪਿਤਾ ਜੀ ਰਹਿ ਜਾਂਦੇ ਨੇ, ਜਿਨ੍ਹਾਂ ਦੀ ਉਸ ਸਮੇਂ ਉਮਰ ਲਗਭਗ ਸੱਤ ਕੁ ਸਾਲ ਦੀ ਸੀ। ਸਮਾਂ ਲੰਘਦਾ ਜਾਂਦਾ, ਇਹਨਾਂ ਦੇ ਪਿਤਾ ਜੀ ਦੇ ਨਾਲ ਉੱਥੇ ਸਹਿਚਾਰ ਹੁੰਦਾ ਇਹਨਾਂ ਦਾ ਕਿਸੇ ਦੇ ਨਾਲ, ਉਹਨਾਂ ਦਾ ਨਾਮ ਸੀ ਬਸੰਤ ਸਿੰਘ। ਸਮਾਂ ਲੰਘਣ ਤੇ ਬਸੰਤ ਸਿੰਘ ਦੀ ਬੇਟੀ ਦੇ ਨਾਲ ਕਰਤਾਰ ਸਿੰਘ ਦੀ ਸ਼ਾਦੀ ਜਾਂ ਵਿਆਹ ਕਰ ਦਿੱਤਾ ਜਾਂਦਾ। ਸਮਾਂ ਲੰਘਦਾ ਜਾਂਦਾ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਸ਼ਹੀਦ ਭਾਈ ਜਸਵੰਤ ਸਿੰਘ ਜੀ ਨੂੰ ਲੋਕ ਸੇਵਾ ਦੀ ਜਿਹੜੀ ਗੁੜ੍ਹਤੀ ਆ ਉਹ ਪਰਿਵਾਰ ਚੋਂ ਮਿਲੀ ਸੀ। ਉਹ ਪਰਿਵਾਰ ਜਿਨ੍ਹਾਂ ਦੇ ਦਾਦਾ ਜੀ ਗਦਰ ਪਾਰਟੀ ਨਾਲ ਜੁੜੇ ਰਹੇ ਅਤੇ ਉਹਨਾਂ ਸਮਿਆਂ ਦੇ ਵਿੱਚ ਬਾਹਰ ਤੋਂ ਉਹ ਪੈਸੇ ਭੇਜਦੇ ਨੇ ਅਤੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਪਿਤਾ ਜੀ ਕਰਤਾਰ ਸਿੰਘ ਨੂੰ ਕਹਿੰਦੇ ਨੇ ਕਿ ਇਹਨਾਂ ਪੈਸਿਆਂ ਦੀ ਮਦਦ ਦੇ ਨਾਲ ਪਿੰਡ ਵਿੱਚ ਇੱਕ ਸਕੂਲ ਬਣਾਇਆ ਜਾਵੇ ਅਤੇ ਉਸ ਸਕੂਲ ਲਈ ਉਹ ਆਪਣੇ ਚਾਚੇ ਤਾਇਆਂ ਦੀ ਸਹਿਮਤੀ ਦੇ ਨਾਲ ਜੱਦੀ ਪੁਸ਼ਤੀ ਜ਼ਮੀਨ ਲਗਭਗ ਦਸ ਤੋਂ ਬਾਰਾਂ ਕਿੱਲੇ ਸੀ ਜੋ ਉਸ ਨੂੰ ਦਾਨ ਕਰ ਦਿੰਦੇ ਨੇ। ਸਕੂਲ ਦੀ ਸਥਾਪਨਾ ਕੀਤੀ ਜਾਂਦੀ ਹੈ। ਉਸ ਸਕੂਲ ਦਾ ਨਾਮ ਰੱਖਦੇ ਨੇ ਉੱਨੀ ਸੌ ਸੈਂਤੀ ਦੇ ਵਿੱਚ ਮਾਝਾ ਖਾਲਸਾ ਸਕੂਲ, ਜੋ ਉੱਨੀ ਸੌ ਸੱਠ ਦੇ ਵਿੱਚ ਸਰਕਾਰ ਦੇ ਕੰਟਰੋਲ ਥੱਲੇ ਆ ਜਾਂਦਾ ਹੈ। ਇੱਥੋਂ ਇਹ ਪਤਾ ਲੱਗਦਾ ਕਿ ਇਹ ਪਰਿਵਾਰ ਲੋਕ ਸੇਵਾ ਨਾਲ ਜੁੜਿਆ ਹੋਇਆ ਸੀ, ਜਿਸ ਦੀ ਗੁੜ੍ਹਤੀ ਜਸਵੰਤ ਸਿੰਘ ਨੂੰ ਮਿਲੀ ਅਤੇ ਉਹ ਜਸਵੰਤ ਸਿੰਘ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਬਣ ਕੇ ਪੂਰੀ ਦੁਨੀਆ ਦੇ ਵਿੱਚ ਜਾਣਿਆ ਗਿਆ, ਜੋ ਮਾਨਵਤਾ ਲਈ ਜਾਂ ਲਾਵਾਰਸ ਲਾਸ਼ਾਂ ਨੂੰ ਲੱਭਦਾ ਲੱਭਦਾ ਖੁਦ ਇੱਕ ਲਾਸ਼ ਹੋ ਗਿਆ। ਜਸਵੰਤ ਸਿੰਘ ਜੀ ਦੇ ਪਰਿਵਾਰ ਦੇ ਵਿੱਚ ਇਹ ਨੌ ਭੈਣ ਭਰਾ ਸੀ। ਜਸਵੰਤ ਸਿੰਘ ਖਾਲੜਾ ਜੀ ਛੇਵੇਂ ਨੰਬਰ ਦੇ ਬੱਚੇ ਸਨ।
ਇਹਨਾਂ ਦੀ ਪੜ੍ਹਾਈ ਉੱਨੀ ਸੌ ਅਠਾਹਠ ਦੇ ਵਿੱਚ ਖਾਲੜਾ ਸਕੂਲ ਦੇ ਵਿੱਚ ਇਹ ਹੁੰਦੀ ਹੈ। ਫਿਰ ਇਹ ਉਚੇਰੀ ਵਿੱਦਿਆ ਲਈ ਉੱਨੀ ਸੌ ਅਠਾਹਠ ਦੇ ਵਿੱਚ ਗੁਰੂ ਅਰਜਨ ਦੇਵ ਕਾਲਜ ਤਰਨਤਾਰਨ ਦੇ ਵਿੱਚ ਚਲੇ ਜਾਂਦੇ ਨੇ। ਉਹਨਾਂ ਦਿਨਾਂ ਦੇ ਵਿੱਚ ਨਕਸਲਬਾੜੀ ਲਹਿਰ ਦਾ ਬੋਲਬਾਲਾ ਸੀ ਅਤੇ ਕਾਲਜ ਦੇ ਵਿੱਚ ਜਾਂ ਯੂਨੀਵਰਸਿਟੀਆਂ ਦੇ ਵਿੱਚ ਜਾਂ ਹੋਰਨਾਂ ਕਾਲਜਾਂ ਦੇ ਵਿੱਚ ਪੀ ਐਸ ਯੂ ਨਾਮ ਦੀ ਇੱਕ ਸਟੂਡੈਂਟ ਯੂਨੀਅਨ ਸੀ, ਜੋ ਨਕਸਲਬਾੜੀ ਲਹਿਰ ਤੋਂ ਪ੍ਰਭਾਵਿਤ ਸੀ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਉਸ ਦੇ ਐਕਟਿਵ ਮੈਂਬਰ ਬਣ ਜਾਂਦੇ ਨੇ। ਉਸ ਮੈਂਬਰ ਬਣਨ ਤੋਂ ਬਾਅਦ ਵੱਖ-ਵੱਖ ਹੜਤਾਲਾਂ ਜਾਂ ਹੋਰ ਵੱਖ-ਵੱਖ ਘੋਲਾਂ ਦੇ ਵਿੱਚ ਉਹ ਹਿੱਸਾ ਲੈਂਦੇ ਆ। ਉਸ ਸਮੇਂ ਇੱਕ ਕਾਂਡ ਹੁੰਦਾ, ਰੀਗਲ ਸਿਨੇਮਾ ਨਾਮ ਦੇ ਨਾਲ ਮਸ਼ਹੂਰ ਹੋਇਆ ਸੀ ਉਹ। ਉਸ ਸਿਨੇਮੇ ਦੇ ਜਿਹੜੇ ਲੋਕ ਸੀ, ਉਹ ਟਿਕਟਾਂ ਦੀ ਬਲੈਕ ਕਰਦੇ ਸੀ ਜਾਂ ਮਹਿੰਗੀਆਂ ਦਿੰਦੇ ਸੀ। ਉਹਨਾਂ ਦਾ ਝਗੜਾ ਸਟੂਡੈਂਟਸ ਦੇ ਨਾਲ ਹੋ ਜਾਂਦਾ ਜਾਂ ਉਸ ਕਾਲਜ ਦੇ ਵਿਦਿਆਰਥੀਆਂ ਦੇ ਨਾਲ ਹੋ ਜਾਂਦਾ। ਪੁਲਿਸ ਬੁਲਾਈ ਜਾਂਦੀ ਆ। ਪੁਲਿਸ ਦੀ ਗੋਲਾਬਾਰੀ ਦੇ ਵਿੱਚ ਅੱਧੀ ਦਰਜਨ ਦੇ ਕਰੀਬ ਸਟੂਡੈਂਟ ਮਾਰੇ ਜਾਂਦੇ ਨੇ। ਪੂਰੇ ਪੰਜਾਬ ਦੇ ਵਿੱਚ ਇਹ ਖਬਰ ਅੱਗ ਵਾਂਗ ਫੈਲ ਗਈ ਅਤੇ ਵੱਖ-ਵੱਖ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਹੜਤਾਲਾਂ ਹੋਈਆਂ। ਉੱਥੇ ਉਸ ਕਾਲਜ ਦੇ ਵਿੱਚ ਵੀ ਹੋਈ, ਜਿਸ ਵਿੱਚ ਪਹਿਲੀ ਗ੍ਰਿਫਤਾਰੀ ਭਾਈ ਜਸਵੰਤ ਸਿੰਘ ਖਾਲੜਾ ਦੀ ਹੁੰਦੀ ਹੈ। ਇਹ ਉਹਨਾਂ ਦੀ ਪਹਿਲੀ ਗ੍ਰਿਫਤਾਰੀ ਸੀ, ਜਿਹੜੀ ਉੱਨੀ ਸੌ ਨੱਬੇ ਦੇ ਆਉਂਦੇ ਆਉਂਦੇ ਲਗਭਗ ਦਸ ਵਾਰ ਹੋ ਗਈ ਸੀ। ਫਿਰ ਸਮਾਂ ਲੰਘਦਾ ਜਾਂਦਾ। ਉਸ ਸਮੇਂ ਪਿੰਡਾਂ ਦੇ ਵਿੱਚ ਜਾਂ ਕਸਬਿਆਂ ਦੇ ਵਿੱਚ ਸਟੂਡੈਂਟਸ ਰਲ ਕੇ ਨੌਜਵਾਨ ਭਾਰਤ ਸਭਾ ਨਾਮ ਦੀ ਇੱਕ ਇਕਾਈ ਬਣਾਉਂਦੇ ਨੇ। ਇਸ ਦਾ ਕੰਮ ਕੀ ਸੀ? ਇਸ ਦਾ ਕੰਮ ਸੀ ਸਮਾਜ ਦੇ ਵਿੱਚ ਵੱਖ-ਵੱਖ ਕੁਰੀਤੀਆਂ ਨੂੰ ਦੂਰ ਕਰਨਾ, ਬੇਲੋੜੇ ਖਰਚਿਆਂ ਨੂੰ ਘਟਾਉਣਾ, ਵਿਆਹਾਂ ਦੇ ਵਿੱਚ ਫਜ਼ੂਲ ਦੀ ਖਰਚਾ ਬੰਦ ਕਰਨਾ। ਭਾਈ ਜਸਵੰਤ ਸਿੰਘ ਖਾਲੜਾ ਵੀ ਆਪਣੇ ਪਿੰਡ ਦੇ ਵਿੱਚ ਇੱਕ ਨੌਜਵਾਨ ਭਾਰਤ ਸਭਾ ਬਣਾਉਂਦੇ ਆ ਤੇ ਇੱਕ ਲਾਇਬ੍ਰੇਰੀ ਬਣਾਈ ਜਾਂਦੀ ਆ ਅਤੇ ਲੋਕਾਂ ਨੂੰ ਬੇਲੋੜੇ ਖਰਚਿਆਂ ਤੋਂ ਰੋਕਿਆ ਜਾਂਦਾ ਜਾਂ ਜਾਗਰਤ ਕੀਤਾ ਜਾਂਦਾ। ਜਦੋਂ ਇਹਨਾਂ ਦਾ ਆਪਣਾ ਵਿਆਹ ਵੀ ਹੋਇਆ ਤਾਂ ਉਸ ਸਮੇਂ ਦਸ ਬੰਦੇ ਇਹਨਾਂ ਦੀ ਬਰਾਤ ਦੇ ਵਿੱਚ ਗਏ, ਗਿਆਰ੍ਹਵੇਂ ਸੀ ਜਸਵੰਤ ਸਿੰਘ ਜੀ। ਭਾਵੇਂ ਬਹੁਤ ਲੋਕ ਨਾਰਾਜ਼ ਵੀ ਹੋਏ ਉਸ ਸਮੇਂ, ਕਿਉਂਕਿ ਇਹਨਾਂ ਦੇ ਬਾਕੀ ਭਰਾਵਾਂ ਦਾ ਵਿਆਹ ਪੰਜਾਬ ਤੋਂ ਬਾਹਰ ਹੋਇਆ, ਕਿਉਂਕਿ ਉਹ ਸਾਰੇ ਭਰਾ ਬਾਹਰ ਸੀਗੇ। ਪਰ ਇਹਨਾਂ ਨੇ ਫਜ਼ੂਲ ਖਰਚੀ ਦੇ ਵਿਰੁੱਧ ਜਿਹੜੀ ਇੱਕ ਲਹਿਰ ਉਠਾਈ ਸੀ, ਉਹਦੀ ਸ਼ੁਰੂਆਤ ਉਹਨਾਂ ਨੇ ਆਪਣੇ ਘਰ ਤੋਂ ਕੀਤੀ। ਹੌਲੀ ਹੌਲੀ ਸਮਾਂ ਲੰਘਦਾ ਜਾਂਦਾ, ਅੱਗੇ ਜਾ ਕੇ ਨੌਕਰੀ ਦਾ ਟਾਈਮ ਆਉਂਦਾ, ਜਾਂ ਆਪਾਂ ਕਹਿ ਸਕਦੇ ਹਾਂ ਹਰੇਕ ਬੰਦਾ ਸੋਚਦਾ ਮੈਂ ਨੌਕਰੀ ਕਰਨੀ ਆ। ਇਹ ਵੱਖ-ਵੱਖ ਨੌਕਰੀਆਂ ਲਈ ਅਪਲਾਈ ਕਰਦੇ ਆ। ਇਹਨਾਂ ਨੂੰ ਪਹਿਲੀ ਨੌਕਰੀ ਜਿਹੜੀ ਮਿਲਦੀ ਆ, ਉਹ ਹੋਮਗਾਰਡ ਦੀ ਸੀ, ਪਰ ਇਸ ਨੌਕਰੀ ਲਈ ਜਸਵੰਤ ਸਿੰਘ ਜੀ ਦਾ ਮਨ ਨਹੀਂ ਮੰਨਿਆ, ਉਹ ਨਾ ਕਰ ਦਿੰਦੇ ਨੇ। ਫਿਰ ਉਹਨਾਂ ਨੂੰ ਪੰਚਾਇਤ ਸਕੱਤਰ ਦੀ ਨੌਕਰੀ ਮਿਲ ਜਾਂਦੀ ਆ, ਪਰ ਇਸ ਮਹਿਕਮੇ ਦੇ ਵਿੱਚ ਵੀ ਭ੍ਰਿਸ਼ਟਾਚਾਰ ਦਾ ਬਹੁਤ ਬੋਲਬਾਲਾ ਸੀ। ਸਮਾਂ ਆਉਂਦੇ ਆਉਂਦੇ ਉਹ ਲਗਭਗ ਉੱਨੀ ਸੌ ਸਤੱਤਰ ਦੇ ਨੇੜੇ ਤੇੜੇ ਇਸ ਨੌਕਰੀ ਤੋਂ ਅਸਤੀਫਾ ਦੇ ਦਿੰਦੇ ਆ। ਅਸਤੀਫੇ ਨਾਲ ਵੀ ਬਹੁਤ ਰੌਲਾ ਪੈਂਦਾ, ਕਿਉਂਕਿ ਬਹੁਤ ਸਾਰੇ ਅਫਸਰਾਂ ਦੀ ਜਾਣਕਾਰੀ ਕਹਿ ਦਿਓ ਜਾਂ ਭ੍ਰਿਸ਼ਟਾਚਾਰ, ਉਹ ਇਹਨਾਂ ਨੂੰ ਪਤਾ ਹੁੰਦਾ। ਇਹਨਾਂ ਨੂੰ ਅਸਤੀਫੇ ਤੋਂ ਰੋਕਿਆ ਵੀ ਜਾਂਦਾ, ਪਰ ਇਹ ਆਪਣਾ ਅਸਤੀਫਾ ਦੇ ਦਿੰਦੇ ਆ, ਕਿਉਂਕਿ ਇਹਨਾਂ ਦਾ ਮਕਸਦ ਜਾਂ ਇਹਨਾਂ ਦਾ ਨਿਸ਼ਾਨਾ ਆਮ ਲੋਕਾਂ ਨਾਲੋਂ ਵੱਖਰਾ ਸੀ। ਫਿਰ ਸਮਾਂ ਆਉਂਦਾ ਉੱਨੀ ਸੌ ਸਤੱਤਰ ਦਾ, ਜਦੋਂ ਪਾਰਲੀਮੈਂਟ ਚੋਣਾਂ ਹੁੰਦੀਆਂ ਨੇ। ਅਕਾਲੀ ਦਲ ਇਹਨਾਂ ਤੱਕ ਅਪਰੋਚ ਕਰਦਾ ਇਹਨਾਂ ਨੂੰ ਸ਼ਾਮਲ ਕਰਨ ਲਈ, ਪਰ ਇਹ ਸ਼ਾਮਲ ਤਾਂ ਨਹੀਂ ਹੁੰਦੇ। ਪਰ ਉਸ ਸਮੇਂ ਇਹਨਾਂ ਦੇ ਇਲਾਕੇ ਦੇ ਅਕਾਲੀ ਦਲ ਦੇ ਉਮੀਦਵਾਰ ਮੋਹਨ ਸਿੰਘ ਤੁੜਦੀ ਇਹ ਸਮਰਥਨ ਕਰਦੇ ਨੇ, ਸਟੇਜਾਂ ਤੋਂ ਉਹਨਾਂ ਲਈ ਬੋਲਦੇ ਵੀ ਨੇ।
ਸਟੇਜਾਂ ਤੋਂ ਇਹਨਾਂ ਦੇ ਬੋਲਣ ਦੇ ਤਰੀਕੇ ਤੋਂ ਉਸ ਸਮੇਂ ਸਟੇਜ ਤੇ ਮੌਜੂਦ ਹੁੰਦੇ ਆ ਪੰਜਾਬ ਐਂਡ ਸਿੰਧ ਬੈਂਕ ਦੇ ਮਾਲਕ ਇੰਦਰਜੀਤ ਸਿੰਘ। ਉਹ ਇਹਨਾਂ ਨੂੰ ਬਾਅਦ ਦੇ ਵਿੱਚ ਮਿਲਦੇ ਆ। ਉਹ ਇਹਨਾਂ ਦੀ ਪੜ੍ਹਾਈ ਲਿਖਾਈ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੂੰ ਨੌਕਰੀ ਦੀ ਪੇਸ਼ਕਸ਼ ਕਰਦੇ ਆ, ਪਰ ਜਸਵੰਤ ਸਿੰਘ ਜੀ ਬੜੇ ਸਤਿਕਾਰ ਦੇ ਨਾਲ ਉਸ ਨੌਕਰੀ ਨੂੰ ਮਨਾ ਕਰ ਦਿੰਦੇ ਆ। ਇਸ ਗੱਲ ਤੋਂ ਇੰਦਰਜੀਤ ਸਿੰਘ ਬਹੁਤ ਪ੍ਰਭਾਵਿਤ ਹੁੰਦੇ ਆ। ਟਾਈਮ ਲੰਘਦਾ ਜਾਂਦਾ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਨਕਸਲ ਵਾਲੀ ਲਹਿਰ ਤੋਂ ਬਾਅਦ ਹੌਲੀ-ਹੌਲੀ ਸਿੱਖੀ ਵੱਲ ਜਾਂ ਸਿੱਖ ਵਿਚਾਰਧਾਰਾ ਵੱਲ ਮੋੜਾ ਕੱਟ ਜਾਂਦੇ ਆ। ਇਹ ਸਾਰਾ ਕੁਝ ਇੱਕ ਦਿਨ 'ਚ ਨਹੀਂ ਹੋਇਆ, ਹੌਲੀ-ਹੌਲੀ ਇਦਾਂ ਦੀਆਂ ਘਟਨਾਵਾਂ ਹੋਈਆਂ ਜਿਨ੍ਹਾਂ ਨਾਲ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਜੁੜ ਗਏ। ਇਹਨਾਂ ਘਟਨਾਵਾਂ ਨੇ ਉਹਨਾਂ ਦੇ ਉੱਤੇ ਬਹੁਤ ਪ੍ਰਭਾਵ ਪਾਇਆ। ਉਹਨਾਂ ਦਿਨਾਂ ਦੇ ਵਿੱਚ ਇਹ ਇੱਕ ਇਕਾਈ ਬਣਾਉਂਦੇ ਆ ਜਿਹੜੀ ਲੋਕਾਂ ਦੇ ਖਿਲਾਫ ਜਿਹੜੇ ਜ਼ੁਲਮ ਹੋ ਰਹੇ ਸੀ ਉਹਨਾਂ ਦੇ ਵਿਰੁੱਧ ਆਵਾਜ਼ ਚੱਕਦੀ ਸੀ ਅਤੇ ਉਸ ਲਈ ਇਹ ਕੰਮ ਕਰਦੇ ਆ। ਫਿਰ ਉਸ ਸਮੇਂ ਲਗਭਗ ਉੱਨੀ ਸੌ ਅਠੱਤਰ ਜਾਂ ਕਹਿ ਦਈਏ ਆਪਾਂ, ਪਰ ਉਸ ਤੋਂ ਪਹਿਲਾਂ ਇੱਕ ਘਟਨਾ ਹੋਰ ਹੁੰਦੀ ਆ ਉੱਨੀ ਸੌ ਅਠੱਤਰ ਦੇ ਵਿੱਚ। ਜਿਹੜੇ ਥੋੜ੍ਹੇ ਬਹੁਤ ਕਿਤਾਬਾਂ ਪੜ੍ਹਦੇ ਨੇ ਜਾਂ ਪੁਰਾਣੀਆਂ ਨਿਊਜ਼ ਜਾਂ YouTube ਤੇ ਦੇਖਦੇ ਨੇ, ਉਹਨਾਂ ਨੂੰ ਪਤਾ ਹੋਊ ਨਿਰੰਕਾਰੀ ਕਾਂਡ ਹੋਇਆ ਸੀ। ਨਿਰੰਕਾਰੀ ਸੰਮੇਲਨ ਨੂੰ ਪੰਜਾਬ ਦੇ ਵਿੱਚ ਰੋਕਣ ਲਈ ਇੱਕ ਹੜਤਾਲ ਹੋਈ ਸੀ ਜਾਂ ਸਿੰਘਾਂ ਦੇ ਜਥੇ ਜਾਣ ਲੱਗੇ ਸੀ, ਉਸ ਉੱਤੇ ਹਮਲਾ ਕਰ ਦਿੰਦੇ ਨੇ ਨਿਰੰਕਾਰੀ। ਲਗਭਗ ਗਿਆਰਾਂ ਬੰਦਿਆਂ ਦੀ ਸ਼ਹੀਦੀ ਹੋ ਜਾਂਦੀ ਆ ਉਸ ਘਟਨਾ ਦੇ ਵਿੱਚ। ਇਹ ਘਟਨਾਵਾਂ ਲੜੀਵਾਰ ਲੜੀ ਜੁੜਦੀਆਂ ਗਈਆਂ। ਲਗਭਗ ਉੱਨੀ ਸੌ ਅਠੱਤਰ ਜਾਂ ਉਨਾਸੀ ਦੇ ਵਿੱਚ ਇਹ ਜਮਹੂਰੀਅਤ ਸਭਾ ਬਣਾਉਂਦੇ ਨੇ। ਫਿਰ ਗਿਆਰਾਂ ਜੂਨ ਉੱਨੀ ਸੌ ਬਿਆਸੀ ਨੂੰ ਭਾਈ ਕੁਲਵੰਤ ਸਿੰਘ ਨਾਗੋਕੇ ਨੂੰ, ਜੋ ਇੱਕ ਬਾਣੇ ਵਾਲਾ ਸਿੰਘ ਸੀ, ਪੁਲਿਸ ਗ੍ਰਿਫਤਾਰ ਕਰਕੇ ਲੈ ਜਾਂਦੀ ਆ, ਪਰ ਕੁਝ ਦਿਨਾਂ ਬਾਅਦ ਉਸ ਦੀ ਲਾਸ਼ ਬਾਹਰੋਂ ਮਿਲਦੀ ਆ ਜਿਹੜੀ ਗੋਲੀਆਂ ਨਾਲ ਬਿੰਨੀ ਹੋਈ ਸੀ। ਉਸ ਨੂੰ ਪੁਲਿਸ ਨੇ ਮੁਕਾਬਲਾ ਦਿਖਾਇਆ। ਭਾਈ ਜਸਵੰਤ ਸਿੰਘ ਖਾਲੜਾ ਜੀ ਇਸ ਦੇ ਵਿਰੁੱਧ ਆਵਾਜ਼ ਉਠਾਉਂਦੇ ਨੇ, ਸਬੂਤ ਇਕੱਠੇ ਕਰਦੇ ਨੇ ਅਤੇ ਇਹ ਉਸ ਸਮੇਂ ਦੀ ਪਹਿਲੀ ਇਕਾਈ ਸੀ ਜਿਹੜੀ ਬਿਨਾਂ ਕਿਸੇ ਸਰਕਾਰੀ ਅਹੁਦੇ ਤੋਂ ਕੇਸ ਦੀ ਜਾਂਚ ਕਰਦੀ ਆ ਅਤੇ ਸਾਰੇ ਸਬੂਤ ਇਕੱਠੇ ਕਰਕੇ ਲੋਕਾਂ ਸਾਹਮਣੇ ਰੱਖੇ ਜਾਂਦੇ ਨੇ ਕਿ ਇਹ ਇੱਕ ਝੂਠਾ ਪੁਲਿਸ ਮੁਕਾਬਲਾ ਸੀ। ਸਮਾਂ ਲੰਘਦਾ ਜਾਂਦਾ, ਫਿਰ ਉਸ ਤੋਂ ਅੱਗੇ ਉੱਨੀ ਸੌ ਛਿਆਸੀ ਦੇ ਵਿੱਚ ਸਰਬੱਤ ਖਾਲਸਾ ਬੁਲਾਇਆ ਗਿਆ ਸੀ, ਸਭ ਨੂੰ ਪਤਾ ਹੋਏਗਾ। ਉਸ ਤੋਂ ਸਰਕਾਰ ਬਹੁਤ ਡਰ ਗਈ ਸੀ। ਉਹਨਾਂ ਨੇ ਲੋਕਾਂ ਦੀ ਨਬਜ਼ ਪਛਾਣਨ ਲਈ ਪੱਤਰਕਾਰ ਵੀ ਪੰਜਾਬ ਆਉਣ ਲੱਗੇ ਦਿੱਲੀ ਤੋਂ। ਉਸ ਸਮੇਂ ਕੁਲਦੀਪ ਨਈਅਰ, ਜੋ ਇੱਕ ਮਸ਼ਹੂਰ ਪੱਤਰਕਾਰ ਸੀ, ਉਹ ਪੰਜਾਬ ਆਉਂਦੇ ਨੇ, ਜਸਵੰਤ ਸਿੰਘ ਖਾਲੜਾ ਨੂੰ ਮਿਲਦੇ ਨੇ ਅਤੇ ਉਹਨਾਂ ਦੇ ਨਾਲ ਸਰਹੱਦੀ ਖੇਤਰਾਂ ਦਾ ਦੌਰਾ ਵੀ ਕਰਦੇ ਨੇ। ਉਸ ਤੋਂ ਬਾਅਦ ਉੱਨੀ ਸੌ ਅਠਾਸੀ ਦੇ ਵਿੱਚ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਖਾਲੜੇ ਤੋਂ ਲੈ ਕੇ ਚੰਡੀਗੜ੍ਹ ਤੱਕ ਇੱਕ ਸਾਈਕਲ ਯਾਤਰਾ ਕਰਦੇ ਨੇ ਜਾਂ ਮੁਜ਼ਾਹਰਾ ਕਰਦੇ ਨੇ, ਜਿਸ ਦੇ ਵਿੱਚ ਪੰਜਾਬ ਦੇ ਮਸਲਿਆਂ ਦੀ ਗੱਲ ਕੀਤੀ ਜਾਂਦੀ ਹੈ। ਫਿਰ ਉੱਨੀ ਸੌ ਅਠਾਸੀ ਦਾ ਦਿਨ ਆਉਂਦਾ ਜਦੋਂ ਦਰਬਾਰ ਸਾਹਿਬ ਦੇ ਉੱਪਰ ਦੁਬਾਰਾ ਅਟੈਕ ਹੋ ਗਿਆ ਸੀ। ਇਸ ਦਾ ਵਿਰੋਧ ਵੀ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਕਰਦੇ ਨੇ ਅਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਸੋ ਉੱਨੀ ਸੌ ਨੱਬੇ ਦੇ ਆਉਂਦੇ ਆਉਂਦੇ, ਮੈਂ ਪਹਿਲਾਂ ਵੀ ਗੱਲ ਕਰੀ ਸੀ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਲਗਭਗ ਦਸ ਵਾਰ ਗ੍ਰਿਫਤਾਰ ਹੋ ਗਏ ਸੀ। ਫਿਰ ਸਮਾਂ ਲੰਘਦਾ ਜਾਂਦਾ, ਹੋਰ ਘਟਨਾਵਾਂ ਹੁੰਦੀਆਂ ਨੇ। ਸਰਹੱਦੀ ਖੇਤਰ ਦੇ ਲੋਕ ਉਸ ਸਮੇਂ ਬਹੁਤ ਪਰੇਸ਼ਾਨ ਸੀ, ਕਿਉਂਕਿ ਪੁਲਿਸ ਚੈਕਿੰਗ ਦੇ ਨਾਮ ਤੇ ਉਹਨਾਂ ਨੂੰ ਬਹੁਤ ਤੰਗ ਕਰਦੀ ਸੀ। ਉਸ ਸਮੇਂ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਉਹਨਾਂ ਦੀ ਬਾਂਹ ਫੜਦੇ ਨੇ। ਉੱਥੇ ਵੀ ਇੱਕ ਐਜੀਟੇਸ਼ਨ ਹੁੰਦੀ ਆ, ਇਹਨਾਂ ਦੇ ਹੱਥ ਲਿਖਤ ਪੈਂਪਲੇਟ ਵੰਡੇ ਜਾਂਦੇ ਨੇ। ਫਿਰ ਉਸ ਤੋਂ ਬਾਅਦ ਇੱਕ ਹੋਰ ਘਟਨਾ ਹੁੰਦੀ ਆ, ਸੀਆਰਪੀ ਨਾਲ ਮੁਕਾਬਲਾ। ਸੀਆਰਪੀ ਵਾਲੇ ਉਹਨਾਂ ਦਿਨਾਂ ਦੇ ਵਿੱਚ ਸਰਹੱਦੀ ਖੇਤਰ ਦੇ ਜਿਹੜੇ ਪਿੰਡ ਸੀ, ਉਹਨਾਂ ਦੇ ਸਕੂਲਾਂ ਦੇ ਵਿੱਚ ਡੇਰਾ ਲਾ ਲੈਂਦੇ ਸੀ। ਜ਼ਿਆਦਾਤਰ ਉਹਨਾਂ ਦੇ ਵਿੱਚ ਪੰਜਾਬ ਤੋਂ ਬਾਹਰ ਦੇ ਭਰਤੀ ਹੋਏ ਹੋਏ ਸੀ, ਜਿਹੜੇ ਸਕੂਲ ਆਉਣ ਵਾਲੀਆਂ ਕੁੜੀਆਂ ਜਾਂ ਹੋਰ ਔਰਤਾਂ ਨਾਲ ਚੰਗਾ ਵਿਹਾਰ ਨਹੀਂ ਕਰਦੇ ਸੀ ਜਾਂ ਚੰਗੀ ਨਿਗਾਹ ਨਾਲ ਨਹੀਂ ਦੇਖਦੇ ਸੀ। ਉਹਦੇ ਖਿਲਾਫ ਵੀ ਐਜੀਟੇਸ਼ਨ ਹੁੰਦੀ ਆ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਉਸ ਦੇ ਖਿਲਾਫ ਐਜੀਟੇਸ਼ਨ ਤੇ ਬੈਠਦੇ ਨੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਪਰ ਬਾਅਦ ਦੇ ਵਿੱਚ ਉਹ ਚੌਂਕੀ ਸਕੂਲਾਂ ਦੇ ਵਿੱਚ ਉਠਾ ਕੇ ਪਿੰਡ ਤੋਂ ਬਾਹਰ ਕਿਸੇ ਹੋਰ ਜਗ੍ਹਾ ਦੇ ਵਿੱਚ ਰੱਖੀ ਜਾਂਦੀ ਹੈ। ਸੋ ਇਹ ਸਾਰੀਆਂ ਘਟਨਾਵਾਂ ਸੀ ਜਿਹੜੀਆਂ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜਦੀਆਂ ਗਈਆਂ ਅਤੇ ਉਹ ਪੰਜਾਬ ਪੁਲਿਸ ਦੀਆਂ ਨਜ਼ਰਾਂ ਦੇ ਵਿੱਚ ਵੀ ਇੱਕ ਤਰ੍ਹਾਂ ਦੇ ਕ੍ਰਿਮੀਨਲ ਜਾਪਣ ਲੱਗ ਪਏ, ਜਦ ਕਿ ਉਹ ਲੋਕ ਹਿੱਤਾਂ ਦੀ ਗੱਲ ਕਰਦੇ ਸੀ। ਅੱਗੇ ਜਾ ਕੇ ਇੱਕ ਘਟਨਾ ਵੀ ਆਉਂਦੀ ਹੈ। ਉਸ ਸਮੇਂ ਇੱਕ ਅਜੀਤ ਸਿੰਘ ਸੰਧੂ ਸ਼ਾਇਦ ਐਸਐਸਪੀ ਸੀਗਾ, ਉਹ ਜਦੋਂ ਇਹ ਸਾਰੇ ਕੇਸਾਂ ਦੀ ਜਾਂਚ ਕਰਦੇ ਨੇ, ਜਾਂ ਉਹ ਅੱਗੇ ਜਾ ਕੇ ਮੈਂ ਤੁਹਾਨੂੰ ਦੱਸੂੰਗਾ ਜੋ ਪੱਚੀ ਹਜ਼ਾਰ ਅਣਪਛਾਤੀਆਂ ਲਾਸ਼ਾਂ ਬਾਰੇ ਉਹਨਾਂ ਨੇ ਵੇਰਵੇ ਇਕੱਠੇ ਕੀਤੇ ਸੀ, ਉਹ ਜਦੋਂ ਕਰ ਰਹੇ ਹੁੰਦੇ ਨੇ ਤਾਂ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਪੁਲਿਸ ਨੂੰ ਤਾਂ ਹੱਥਾਂ ਪੈਰਾਂ ਦੀ ਪੈਣੀ ਸੀ, ਤੇ ਉਹ ਕਿਸੇ ਐਮਐਲਏ ਦੇ ਹੱਥ ਸੁਨੇਹਾ ਭੇਜਦੇ ਨੇ, ਸ਼ਾਇਦ ਉਹ ਕਾਂਗਰਸੀ ਐਮਐਲਏ ਸੀ ਉਸ ਸਮੇਂ, ਕਿ ਜਸਵੰਤ ਸਿੰਘ ਨੂੰ ਇਹ ਕਹਿ ਦਿਓ ਕਿ ਜਿਹੜੀ ਉਹ ਜਾਂਚ ਕਰ ਰਿਹਾ ਹੈ ਜਾਂ ਉਹ ਅਣਪਛਾਤੀਆਂ ਲਾਸ਼ਾਂ ਬਾਰੇ ਜਗ੍ਹਾ ਜਗ੍ਹਾ ਪੁੱਛਦਾ ਫਿਰ ਰਿਹਾ ਹੈ ਜਾਂ ਵੇਰਵੇ ਇਕੱਠੇ ਕਰ ਰਿਹਾ ਹੈ, ਇਸ ਕੰਮ ਨੂੰ ਉਹ ਬੰਦ ਕਰ ਦੇਵੇ, ਨਹੀਂ ਪੱਚੀ ਹਜ਼ਾਰ ਦੇ ਵਿੱਚ ਇੱਕ ਲਾਸ਼ ਜਸਵੰਤ ਸਿੰਘ ਦੀ ਜੁੜ ਜਾਏਗੀ। ਇਸ ਤੇ ਜਸਵੰਤ ਸਿੰਘ ਦਾ ਜਵਾਬ ਸੀ ਕਿ ਜਾ ਕੇ ਅਜੀਤ ਸਿੰਘ ਸੰਧੂ ਨੂੰ ਕਹਿ ਦੇਣਾ ਕਿ ਮੈਂ ਆਪਣੇ ਕੰਮ ਜਾਂ ਆਪਣੇ ਨਿਸ਼ਾਨੇ ਤੋਂ ਨਹੀਂ ਰੁਕਾਂਗਾ, ਭਾਵੇਂ ਇਹ ਕੰਮ ਕਰਦੇ ਕਰਦੇ ਮੇਰੀ ਇੱਕ ਦਿਨ ਸ਼ਹੀਦੀ ਹੋ ਜਾਵੇ, ਪਰ ਤੂੰ ਆਪਣੇ ਪਾਪਾਂ ਤੋਂ ਤੰਗ ਆ ਕੇ ਇੱਕ ਦਿਨ ਖੁਦਕੁਸ਼ੀ ਕਰੇਂਗਾ। ਹੋਇਆ ਵੀ ਐ, ਰਿਪੋਰਟਾਂ ਅਨੁਸਾਰ ਉਹ ਅਜੀਤ ਸਿੰਘ ਸੰਧੂ ਬਾਅਦ ਦੇ ਵਿੱਚ ਟ੍ਰੇਨ ਦੇ ਥੱਲੇ ਆ ਕੇ ਖੁਦਕੁਸ਼ੀ ਕਰ ਗਿਆ। ਇਹ ਘਟਨਾਵਾਂ ਸੀ ਜਿਹੜੀਆਂ ਉਹਨਾਂ ਦੇ ਨਾਲ ਜੁੜਦੀਆਂ ਗਈਆਂ ਅਤੇ ਉਹਨਾਂ ਦੀ ਜ਼ਿੰਦਗੀ ਨੂੰ ਕਹਿ ਦਈਏ ਆਪਾਂ ਖਤਰਾ ਹੋਰ ਵਧਦਾ ਗਿਆ। ਫਿਰ ਇਸ ਤੋਂ ਬਾਅਦ ਉਹਨਾਂ ਨੂੰ ਇਹ ਲੱਗਦਾ ਹੈ ਕਿ ਰੂਪੋਸ਼ ਹੋਣਾ ਪੈਣਾ ਹੈ ਜਾਂ ਪੰਜਾਬ ਤੋਂ ਬਾਹਰ ਜਾ ਕੇ ਪੰਜਾਬ ਦੇ ਹੱਕਾਂ ਦੀ ਆਵਾਜ਼ ਇੰਡੀਆ ਤੋਂ ਬਾਹਰਲੇ ਮੁਲਕਾਂ ਤੱਕ ਪਹੁੰਚਾਉਣੀ ਜ਼ਰੂਰੀ ਹੈ। ਇਸ ਤੋਂ ਪਹਿਲਾਂ ਉਹਨਾਂ ਦਾ ਵਿਆਹ ਹੋ ਜਾਂਦਾ, ਉਹਨਾਂ ਦੇ ਧਰਮ ਪਤਨੀ ਵੀ ਲਾਇਬ੍ਰੇਰੀ ਦੇ ਵਿੱਚ ਜੌਬ ਕਰਦੀ ਸੀ, ਉਹਨਾਂ ਦੇ ਦੋ ਬੱਚੇ ਹੁੰਦੇ ਨੇ। ਫਿਰ ਇੱਕ ਦਿਨ ਉਹ ਆਪਣੇ ਭਰਾ ਦੇ ਕੋਲ ਇੰਗਲੈਂਡ ਪਹੁੰਚਦੇ ਆ, ਪਰ ਉਹਨਾਂ ਦੀ ਪਹਿਲਾਂ ਪੁਲਿਸ ਕਲੀਅਰੈਂਸ ਤਾਂ ਹੈ ਨਹੀਂ ਸੀ, ਪਰ ਕਿਵੇਂ ਨਾ ਕਿਵੇਂ ਕਰਾ ਕੇ ਉੱਥੇ ਪਹੁੰਚ ਜਾਂਦੇ ਆ। ਪਰ ਪੁਲਿਸ ਨੂੰ ਇਹ ਨਹੀਂ ਸੀ ਪਤਾ ਕਿ ਜਸਵੰਤ ਸਿੰਘ ਇੰਨੀ ਜਲਦੀ ਦੇਸ਼ ਤੋਂ ਬਾਹਰ ਚਲਿਆ ਜਾਏਗਾ। ਉੱਥੇ ਜਾ ਕੇ ਵੀ ਉਹਨਾਂ ਦਾ ਹਮੇਸ਼ਾ ਇੱਕੋ ਹੀ ਚੀਜ਼ ਰਹੀ ਕਿ ਕੌਮਤਾਰੀ ਪੱਧਰ ਤੇ ਇਸ ਗੱਲ ਨੂੰ ਕਿਵੇਂ ਪਹੁੰਚਾਇਆ ਜਾਵੇ। ਤਾਂ ਵੱਖ-ਵੱਖ ਲੋਕਾਂ ਨਾਲ ਰਾਬਤਾ ਕਾਇਮ ਕਰਦੇ ਆ। ਇੰਗਲੈਂਡ ਦੇ ਵਿੱਚ ਇੱਕ ਦਫ਼ਤਰ ਬਣਾਇਆ ਜਾਂਦਾ, ਫੈਕਸ ਟੈਲੀਫੋਨ ਸਭ ਉੱਥੇ ਆ ਜਾਂਦਾ ਅਤੇ ਉਹ ਕੰਮ ਕਰਦੇ ਰਹਿੰਦੇ ਆ। ਪਰ ਜਿਹੜੇ ਪਹਿਲਾਂ ਤੋਂ ਲੋਕ ਉੱਥੇ ਮੌਜੂਦ ਸੀ, ਈਰਖਾ ਵੱਧ ਜਾਂਦਾ ਉਹਨਾਂ ਦੇ ਵਿੱਚ ਵੀ। ਉਹ ਲੋਕਾਂ 'ਚ ਇਹ ਗੱਲ ਫੈਲਾ ਦਿੰਦੇ ਆ ਕਿ ਇਹ ਬੰਦਾ ਭਾਰਤੀ ਏਜੰਸੀਆਂ ਦਾ ਬੰਦਾ ਹੈ। ਪਰ ਇਸ ਦੀ ਕੋਈ ਪਰਵਾਹ ਜਸਵੰਤ ਸਿੰਘ ਜੀ ਨਹੀਂ ਕਰਦੇ, ਉਹ ਆਪਣੇ ਨਿਸ਼ਾਨੇ ਤੇ ਚੱਲਦੇ ਰਹਿੰਦੇ ਹਨ। ਫਿਰ ਉਸ ਤੋਂ ਬਾਅਦ ਕੁਝ ਸਮਾਂ ਉੱਥੇ ਰਹਿਣ ਤੋਂ ਬਾਅਦ ਇਹ ਉੱਥੇ ਰਾਜਸੀ ਸ਼ਰਨ ਲਈ ਵੀ ਅਪਲਾਈ ਕਰਦੇ ਨੇ, ਜਿਹਨੂੰ ਆਪਾਂ ਕਹਿ ਦਿੰਦੇ ਆ ਅਸਾਈਲਮ ਲਈ ਵੀ ਅਪਲਾਈ ਕਰਦੇ ਨੇ। ਇਹਨਾਂ ਦਾ ਪਾਸਪੋਰਟ ਵੀ ਚਲਿਆ ਜਾਂਦਾ। ਪਰ ਲਗਭਗ ਇੱਕ ਸਾਲ ਬਾਅਦ ਇਹ ਆਪਣੇ ਭਰਾ ਨੂੰ ਕਹਿੰਦੇ ਨੇ ਕਿ ਮੈਂ ਪੰਜਾਬ ਵਾਪਸ ਮੁੜ ਜਾਣਾ ਹੈ। ਇਹਨਾਂ ਦਾ ਭਰਾ ਉੱਥੇ ਇਹਨਾਂ ਨੂੰ ਇਹ ਗੱਲ ਕਹਿੰਦਾ ਕਿ ਪੰਜਾਬ ਤੇਰੇ ਲਈ ਬਹੁਤ ਖਤਰਾ ਹੈ, ਅਸੀਂ ਤਾਂ ਭਾਬੀ ਜੀ ਤੇ ਬੱਚਿਆਂ ਨੂੰ ਵੀ ਇੱਥੇ ਬੁਲਾਉਣ ਦੀ ਸੋਚ ਰਹੇ ਹਾਂ, ਤੈਨੂੰ ਪੰਜਾਬ ਨਹੀਂ ਜਾਣਾ ਚਾਹੀਦਾ। ਪਰ ਜਸਵੰਤ ਸਿੰਘ ਜੀ ਉਹਦੀ ਗੱਲ ਨਹੀਂ ਸੁਣਦੇ ਅਤੇ ਵਾਪਸ ਪੰਜਾਬ ਆ ਜਾਂਦੇ ਨੇ। ਪੰਜਾਬ ਤੋਂ ਬਾਹਰ ਰਹਿੰਦਿਆਂ ਇੰਗਲੈਂਡ ਦੇ ਵਿੱਚ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਇੱਕ ਚੀਜ਼ ਤਾਂ ਸੋਚ ਲਈ ਸੀ ਕਿ ਜੇ ਪੰਜਾਬ ਦੀ ਆਵਾਜ਼ ਇੰਡੀਆ ਤੋਂ ਬਾਹਰ ਪੱਛਮੀ ਮੁਲਕਾਂ ਤੱਕ ਪਹੁੰਚਾਉਣੀ ਹੈ ਤਾਂ ਠੋਸ ਸਬੂਤ ਇਕੱਠੇ ਕਰਨੇ ਪੈਣਗੇ। ਉਹਨਾਂ ਨੇ ਇੱਕ ਹਿਊਮਨ ਰਾਈਟਸ ਵਿੰਗ ਦੀ ਸਥਾਪਨਾ ਕੀਤੀ। ਇਹ ਉਹ ਇਕਾਈ ਸੀ ਜਿਹਨੇ ਬਾਅਦ ਦੇ ਵਿੱਚ ਲਗਭਗ ਪੱਚੀ ਹਜ਼ਾਰ ਅਣਪਛਾਤੀਆਂ ਲਾਸ਼ਾਂ ਦੇ ਵੇਰਵੇ ਲੈ ਕੇ ਆਂਦੇ। ਉਸ ਤੋਂ ਬਾਅਦ ਘਟਨਾਵਾਂ ਹੁੰਦੀਆਂ ਗਈਆਂ। ਹਥਿਆਰਬੰਦ ਲੋਕਾਂ ਦਾ ਸਰਕਾਰ ਨਾਲ ਟਾਕਰਾ ਸੀ, ਪਰ ਇਸ ਟਾਕਰੇ ਦੇ ਵਿੱਚ ਨਿਰਦੋਸ਼ ਲੋਕ ਜਾਂ ਖਾੜਕੂਆਂ ਦੇ ਪਰਿਵਾਰ ਦੇ ਲੋਕ ਆਟੇ 'ਚ ਘੁਣ ਵਾਂਗ ਪਿਸ ਰਹੇ ਸਨ। ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ, ਉਹਨਾਂ ਦੇ ਝੂਠੇ ਮੁਕਾਬਲੇ ਬਣਾਏ ਜਾਂਦੇ। ਇਸ ਤਰ੍ਹਾਂ ਦੀ ਘਟਨਾ ਸੀ ਜਿਹਨੂੰ ਆਪਾਂ ਨਾਮ ਦੇ ਸਕਦੇ ਹਾਂ ਕਿ ਜਦੋਂ ਲਾਸ਼ ਬੋਲ ਉੱਠੀ। ਇਹ ਘਟਨਾ ਸੀ ਪੱਟੀ ਏਰੀਏ ਦੀ ਤੀਹ ਅਕਤੂਬਰ ਉੱਨੀ ਸੌ ਤਰਾਨਵੇਂ ਦੀ, ਜਦੋਂ ਚਾਰ ਤੋਂ ਪੰਜ ਲਾਸ਼ਾਂ ਮੁਰਦਾ ਘਰ ਦੇ ਵਿੱਚ ਆਈਆਂ, ਪੋਸਟਮਾਰਟਮ ਲਈ ਕਹਿ ਸਕਦੇ ਹਾਂ। ਪਰ ਉਹਨਾਂ ਚੋਂ ਜਦੋਂ ਅੰਦਰ ਇੱਕ ਨਰਸ ਕੁਝ ਕਰਨ ਗਈ ਤਾਂ ਉਹਨਾਂ ਦੇ ਵਿੱਚੋਂ ਇੱਕ ਬੰਦਾ ਜਿਉਂਦਾ ਸੀ ਜਾਂ ਉਸਦੇ ਬੁੱਲ ਕੁਝ ਕਹਿਣ ਦੀ ਕੋਸ਼ਿਸ਼ ਕਰ ਰਹੇ ਸਨ। ਦੇਖੋ, ਉਹਨਾਂ ਨੂੰ ਮਰੇ ਕਹਿ ਕੇ ਉੱਥੇ ਭੇਜਿਆ ਗਿਆ ਸੀ। ਤਾਂ ਉਸ ਨਰਸ ਨੇ ਆਪਣੇ ਪਤੀ ਨੂੰ ਫੋਨ ਕੀਤਾ ਜੋ ਕਾਮਰੇਡ ਸੀ। ਉਹਨਾਂ ਨੇ ਅੱਗੇ ਜਾ ਕੇ ਜਸਵੰਤ ਸਿੰਘ ਜੀ ਨੂੰ ਇਸ ਘਟਨਾ ਬਾਰੇ ਜਾਣਕਾਰੀ ਦਿੱਤੀ, ਪਰ ਇਸ ਘਟਨਾ ਦਾ ਪਤਾ ਪੁਲਿਸ ਨੂੰ ਵੀ ਲੱਗ ਗਿਆ। ਇਹਨਾਂ ਤੋਂ ਪਹਿਲਾਂ ਹੀ ਪੁਲਿਸ ਨੇ ਉਸ ਬੰਦੇ ਨੂੰ ਉੱਥੋਂ ਚੱਕ ਕੇ ਦੁਬਾਰਾ ਬਾਹਰ ਕਿਤੇ ਅਣਪਛਾਤੀ ਜਗ੍ਹਾ ਤੇ ਜਾ ਕੇ ਗੋਲੀਆਂ ਮਾਰ ਕੇ ਦੁਬਾਰਾ ਉਸੇ ਮੁਰਦਾ ਘਰ ਦੇ ਵਿੱਚ ਰੱਖ ਦਿੱਤਾ। ਇਸ ਤੋਂ ਵਹਿਸ਼ੀਆਣਾ ਹਰਕਤ ਹੋਰ ਕੀ ਹੋ ਸਕਦੀ ਸੀ? ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਹੋਈਆਂ। ਬਾਬਾ ਮਾਨੋ ਚਾਹਲ ਦੇ ਪਰਿਵਾਰ ਦੇ ਬਹੁਤ ਸਾਰੇ ਲੋਕਾਂ ਨੂੰ ਤਸ਼ੱਦਦ ਸਹਿਣਾ ਪਿਆ ਜਾਂ ਮਾਰ ਦਿੱਤੇ ਗਏ, ਜਾਂ ਇੱਕ ਬੀਲਾ ਪਿੰਡ ਦੇ ਵਿੱਚ ਵੀ ਮੁਕਾਬਲਾ ਹੋਇਆ ਸੀ, ਉੱਥੇ ਵੀ ਨਿਰਦੋਸ਼ ਲੋਕ ਮਾਰੇ ਗਏ। ਬਹੁਤ ਸਾਰੀਆਂ ਘਟਨਾਵਾਂ ਹੋਈਆਂ ਜਦੋਂ ਲੋਕਾਂ ਨੂੰ ਪੁਲਿਸ ਦੇ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ। ਇਸ ਦੇ ਵਿਰੁੱਧ ਆਵਾਜ਼ ਉਠਾਈ ਜਸਵੰਤ ਸਿੰਘ ਖਾਲੜਾ ਜੀ ਨੇ। ਉਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਸਬੂਤ ਇਕੱਠੇ ਕਰਨੇ ਸ਼ੁਰੂ ਕੀਤੇ। ਤਾਂ ਉਹਨਾਂ ਨੇ ਉਸ ਸਮੇਂ ਇੱਕ ਸਕੀਮ ਬਣਾਈ ਕਿ ਕਿਸੇ ਬਹਾਨੇ ਦੇ ਨਾਲ ਸ਼ਮਸ਼ਾਨ ਘਾਟਾਂ ਦੇ ਵਿੱਚੋਂ ਵੇਰਵੇ ਇਕੱਠੇ ਕੀਤੇ ਜਾਣ। ਤਾਂ ਉਹ ਉਸ ਸਮੇਂ ਸਰਕਾਰੀ ਅਫਸਰ ਬਣ ਕੇ ਪਹਿਲਾਂ ਸੁਨੇਹਾ ਭੇਜਿਆ ਗਿਆ ਦੁਰਗਿਆਣਾ ਮੰਦਿਰ ਦੇ ਇੱਕ ਸ਼ਮਸ਼ਾਨ ਘਾਟ ਦੇ ਵਿੱਚ, ਜਿੱਥੇ ਇੱਕ ਦਰਜਾ ਚਾਰ ਦਾ ਕਰਮਚਾਰੀ ਕੰਮ ਕਰਦਾ ਸੀ, ਉਸ ਨੂੰ ਇਹ ਸੁਨੇਹਾ ਭੇਜਿਆ ਗਿਆ ਕਿ ਕੁਝ ਸਰਕਾਰੀ ਕਰਮਚਾਰੀ ਆ ਰਹੇ ਹਨ, ਉਹ ਕਰਮਚਾਰੀ ਚੈਕਿੰਗ ਲਈ ਇੱਥੇ ਆਉਣਗੇ। ਬਹਾਨੇ ਨਾਲ ਜਦੋਂ ਦੋਨੋਂ ਲੋਕ ਉੱਥੇ ਪਹੁੰਚਦੇ ਨੇ ਤਾਂ ਉਹ ਦਰਜਾ ਚਾਰ ਕਰਮਚਾਰੀ ਤੋਂ ਗੱਲਾਂ ਗੱਲਾਂ ਦੇ ਵਿੱਚ ਇਹ ਚੀਜ਼ ਪੁੱਛਦੇ ਨੇ ਕਿ ਜਿਹੜੀਆਂ ਲਾਸ਼ਾਂ ਇੱਥੇ ਆਉਂਦੀਆਂ ਹਨ, ਉਹਨਾਂ ਨੂੰ ਸੰਸਕਾਰ ਕਰਨ ਤੋਂ ਪਹਿਲਾਂ ਉਹਨਾਂ ਦਾ ਕੋਈ ਵੇਰਵਾ ਜਾਂ ਕੁਝ ਰੱਖਿਆ ਜਾਂਦਾ ਹੈ, ਤਾਂ ਉਹ ਗੱਲਾਂ ਗੱਲਾਂ ਦੇ ਵਿੱਚ ਦੱਸ ਦਿੰਦਾ ਹੈ। ਇਹ ਲੋਕ ਉਸ ਨੂੰ ਉੱਥੋਂ ਬਹਾਨੇ ਨਾਲ ਪਾਣੀ ਲੈਣ ਭੇਜ ਦਿੰਦੇ ਨੇ ਅਤੇ ਉਹਨਾਂ ਟਾਈਮ ਦੇ ਵਿੱਚ ਉਸ ਰਜਿਸਟਰ ਦੇ ਜਿੰਨੇ ਪੇਜ ਸੀ, ਉਹਦੀ ਫੋਟੋ ਕਾਪੀ ਕਰਾ ਕੇ ਵਾਪਸ ਉੱਥੇ ਰੱਖ ਦਿੰਦੇ ਨੇ, ਕਿਉਂਕਿ ਉਹ ਬੰਦਾ ਪਾਣੀ ਦੀਆਂ ਬੋਤਲਾਂ ਲੈਣ ਗਿਆ ਹੋਇਆ ਸੀ। ਇਸ ਤਰ੍ਹਾਂ ਇੱਕ ਜਗ੍ਹਾ ਨਹੀਂ ਹੁੰਦਾ, ਸਰਹੱਦੀ ਖੇਤਰ ਦੇ, ਅੰਮ੍ਰਿਤਸਰ ਜ਼ਿਲ੍ਹੇ ਦੇ, ਤਰਨਤਾਰਨ ਦੇ, ਪੱਟੀ ਏਰੀਆ ਜਾਂ ਵੱਖ-ਵੱਖ ਖੇਤਰਾਂ ਦੇ ਸ਼ਮਸ਼ਾਨ ਘਾਟਾਂ ਤੱਕ ਇਸ ਲਾਸ਼ਾਂ ਦਾ ਪਤਾ ਲਗਾਉਣ 'ਚ ਲੱਗੇ ਰਹਿੰਦੇ ਨੇ। ਉਹ ਉਹਨਾਂ ਲੱਕੜਾਂ ਵਾਲਿਆਂ ਤੇ ਵੀ ਪਹੁੰਚ ਕਰਦੇ ਨੇ ਜਿਹੜੀਆਂ ਲੱਕੜਾਂ ਦੇ ਨਾਲ ਲਾਸ਼ਾਂ ਦਾ ਸੰਸਕਾਰ ਕੀਤਾ ਜਾਂਦਾ ਸੀ। ਉਹ ਉਹਨਾਂ ਲੱਕੜ ਦੀਆਂ ਟਾਲਾਂ ਤੱਕ ਵੀ ਪਹੁੰਚ ਕਰਦੇ ਨੇ, ਉੱਥੋਂ ਕੁਝ ਬਿੱਲ ਇਕੱਠੇ ਕਰਦੇ ਨੇ ਜਿਹੜੇ ਬਿੱਲ ਪੁਲਿਸ ਨੇ ਉਹਨਾਂ ਟਾਲਾਂ ਵਾਲਿਆਂ ਨੂੰ ਦਿੱਤੇ ਸੀ ਜਾਂ ਦੇਣੇ ਰਹਿੰਦੇ ਸੀ। ਇਹ ਅੰਕੜਾ ਲਗਭਗ ਪੱਚੀ ਹਜ਼ਾਰ ਦੇ ਨੇੜੇ ਸੀ, ਜਿਹਦੇ ਵਿੱਚੋਂ ਮੈਂ ਕੁਝ ਤੁਹਾਡੇ ਨਾਲ ਸ਼ੇਅਰ ਕਰਦਾ, ਜਿਹਦੇ ਵਿੱਚ ਤਰਨਤਾਰਨ ਏਰੀਆ ਦੇ ਵਿੱਚ ਉੱਨੀ ਸੌ ਪੰਦਰਾਂ ਲਾਸ਼ਾਂ ਦਾ ਉਹਨਾਂ ਨੂੰ ਵੇਰਵਾ ਮਿਲਿਆ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਉਨੱਤੀ ਸੌ ਸਤਾਹਠ ਲਾਸ਼ਾਂ ਦਾ ਵੇਰਵਾ ਭਾਈ ਸਾਹਿਬ ਦੇ ਕੋਲੇ ਸੀ। ਜੇ ਪੂਰੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਲਗਭਗ ਛੇ ਹਜ਼ਾਰ ਸਤਾਰਾਂ ਲਾਸ਼ਾਂ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਅੰਦਰ ਲਾਵਾਰਸ ਕਹਿ ਕੇ ਸਾੜ ਦਿੱਤੀਆਂ ਗਈਆਂ। ਇਸ ਤੋਂ ਬਿਨਾਂ ਦੁਰਗਿਆਣਾ ਮੰਦਿਰ ਦਾ ਜਿਹੜਾ ਸੀਗਾ ਸੰਸਕਾਰ ਘਰ, ਉੱਥੇ ਵੀ ਲਗਭਗ ਦੋ ਹਜ਼ਾਰ ਲਾਸ਼ਾਂ ਅਣਪਛਾਤੀਆਂ ਕਹਿ ਕੇ ਸਾੜ ਦਿੱਤੀਆਂ ਗਈਆਂ। ਇਸ ਤੋਂ ਬਾਅਦ ਭਾਈ ਜਸਵੰਤ ਸਿੰਘ ਖਾਲੜਾ ਜੀ ਆਪਣੇ ਸਾਥੀਆਂ ਦੇ ਨਾਲ ਪ੍ਰੈਸ ਕਾਨਫਰੰਸ ਕਰਦੇ ਨੇ, ਜਿਸ ਦੇ ਵਿੱਚ ਇਹਨਾਂ ਪੱਚੀ ਹਜ਼ਾਰ ਲਾਸ਼ਾਂ ਦਾ ਵੇਰਵਾ ਸਬੂਤਾਂ ਦੇ ਸਮੇਤ ਰੱਖਦੇ ਨੇ। ਫਿਰ ਉਸ ਤੋਂ ਅਗਲੇ ਦਿਨ ਅਠਾਰਾਂ ਜਨਵਰੀ ਉੱਨੀ ਸੌ ਪਚਾਨਵੇਂ ਨੂੰ ਜਾਂ ਕੁਝ ਦਿਨਾਂ ਬਾਅਦ ਪੁਲਿਸ ਕਾਨਫਰੰਸ ਕਰਦੀ ਆ ਅਤੇ ਇਹਨਾਂ ਲਾਸ਼ਾਂ ਦੇ ਬਾਰੇ ਮੁੱਢ ਤੋਂ ਹੀ ਨਕਾਰ ਦਿੰਦੀ ਆ। ਉਹ ਇਹ ਗੱਲ ਮੰਨਦੇ ਹੀ ਨਹੀਂ ਕਿ ਇਹ ਬੰਦੇ ਮਰ ਚੁੱਕੇ ਨੇ। ਉਹ ਇਹ ਕਹਿੰਦੇ ਨੇ ਕਿ ਇਹ ਬੰਦੇ ਪੰਜਾਬ ਛੱਡ ਕੇ ਦੇਸ਼ ਤੋਂ ਬਾਹਰ ਚਲੇ ਗਏ। ਆਪਾਂ ਇਹ ਕਹਿ ਸਕਦੇ ਹਾਂ ਕਿ ਪੱਚੀ ਹਜ਼ਾਰ ਬੰਦਿਆਂ ਦਾ ਉਹਨਾਂ ਨੇ ਵੇਰਵਾ ਦਿੱਤਾ। ਪੁਲਿਸ ਦਾ ਕਹਿਣਾ ਸੀ ਕਿ ਇਹ ਬੰਦੇ ਕਦੇ ਮਰੇ ਹੀ ਨਹੀਂ, ਇਹ ਪੰਜਾਬ ਤੋਂ ਬਾਹਰ ਚਲੇ ਗਏ। ਸਮਾਂ ਲੰਘਦਾ ਜਾਂਦਾ, ਫਿਰ ਉੱਨੀ ਸੌ ਪਚਾਨਵੇਂ ਦੇ ਵਿੱਚ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਨੂੰ ਕੈਨੇਡਾ ਤੋਂ ਇਨਵੀਟੇਸ਼ਨ ਆਉਂਦਾ, ਉਹਨਾਂ ਨੂੰ ਉੱਥੇ ਬੁਲਾਇਆ ਜਾਂਦਾ। ਤਾਂ ਦੋ ਵਾਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਕੈਨੇਡਾ ਦੇ ਵਿੱਚ ਪਹੁੰਚਦੇ ਨੇ, ਪਾਰਲੀਮੈਂਟ ਦੇ ਵਿੱਚ ਵੀ ਲੋਕਾਂ ਨੂੰ ਮਿਲਦੇ ਨੇ। ਦਸ ਅਪ੍ਰੈਲ ਨੂੰ ਕੈਨੇਡਾ ਦੇ ਵਿੱਚ ਟੋਰਾਂਟੋ ਦੇ ਡਿਕਸੀ ਗੁਰੂ ਘਰ ਦੇ ਵਿੱਚ ਇੱਕ ਇਤਿਹਾਸਿਕ ਤਕਰੀਰ ਕਰਦੇ ਨੇ ਜਾਂ ਭਾਸ਼ਣ ਦਿੰਦੇ ਨੇ। ਜਦੋਂ ਦੂਜੀ ਵਾਰ ਵੀ ਉਹ ਉੱਥੇ ਪਹੁੰਚਦੇ ਨੇ ਤਾਂ ਉੱਥੇ ਦੇ ਲੋਕ ਜਿਹੜੇ ਉਹਨਾਂ ਦੇ ਸ਼ੁਭਚਿੰਤਕ ਸੀ, ਉਹ ਉਹਨਾਂ ਨੂੰ ਪੰਜਾਬ ਮੁੜਨ ਤੋਂ ਰੋਕਦੇ ਨੇ। ਉੱਥੇ ਉਹਨਾਂ ਨੂੰ ਇਹ ਕਿਹਾ ਜਾਂਦਾ ਕਿ ਉਹਨਾਂ ਨੂੰ ਪਨਾਹ ਦੇ ਦਿੱਤੀ ਜਾਵੇਗੀ ਤੇ ਉਹਨਾਂ ਦੇ ਪਰਿਵਾਰ ਨੂੰ ਇੱਥੇ ਬੁਲਾ ਲਿਆ ਜਾਵੇਗਾ। ਪਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਇਸ ਨੂੰ ਮੁੱਢ ਤੋਂ ਰੱਦ ਕਰ ਦਿੰਦੇ ਨੇ ਅਤੇ ਉਹ ਕਹਿੰਦੇ ਨੇ ਕਿ ਉਹ ਲੋਕ ਜਿਨ੍ਹਾਂ ਦੇ ਪੁੱਤਰ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹ ਮਰ ਗਏ ਜਾਂ ਜਿਉਂਦੇ ਨੇ, ਉਹ ਲੋਕ ਮੇਰੀ ਉਡੀਕ ਕਰ ਰਹੇ ਨੇ। ਉਹਨਾਂ ਦੀਆਂ ਇਹ ਗੱਲਾਂ ਸੁਣ ਕੇ ਸਭ ਦੀਆਂ ਅੱਖਾਂ ਚੋਂ ਪਾਣੀ ਆ ਜਾਂਦੇ ਨੇ। ਸਾਰੇ ਉਹਨਾਂ ਨੂੰ ਮਿਲਦੇ ਨੇ, ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਇਹ ਮਿਲਣੀ ਇਸ ਇਨਸਾਨ ਦੇ ਨਾਲ ਉਹਨਾਂ ਦੀ ਆਖਰੀ ਮਿਲਣੀ ਹੋਏਗੀ। ਪੰਜਾਬ ਵਾਪਸ ਆ ਜਾਂਦੇ ਨੇ। ਪੰਜਾਬ ਆ ਕੇ ਪੰਜ ਅਪ੍ਰੈਲ ਨੂੰ ਉਹ ਆਪਣੇ ਮਾਪਿਆਂ ਨੂੰ ਮਿਲਣ ਦਾ ਪਲਾਨ ਕਰਦੇ ਨੇ। ਉਹ ਆਪਣੇ ਇੱਕ ਸਾਥੀ ਦੇ ਨਾਲ ਆਪਣੇ ਪਿੰਡ ਆਉਂਦੇ ਨੇ, ਪਿਤਾ ਜੀ ਨੂੰ ਮਿਲਦੇ ਨੇ, ਖੇਤਾਂ 'ਚ ਗੇੜਾ ਮਾਰਨ ਜਾਂਦੇ ਨੇ ਤੇ ਉੱਥੇ ਇੱਕ ਪ੍ਰੋਗਰਾਮ ਹੋ ਰਿਹਾ ਸੀ ਗੁਰੂ ਘਰ ਦੇ ਵਿੱਚ, ਉੱਥੇ ਵੀ ਹਾਜ਼ਰੀ ਲਵਾਉਂਦੇ ਨੇ। ਫਿਰ ਦਿਨ ਆਉਂਦਾ ਉਹ ਮਨਹੂਸ ਦਿਨ ਛੇ ਸਤੰਬਰ ਉੱਨੀ ਸੌ ਪਚਾਨਵੇਂ, ਜਿਸ ਦਿਨ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਆਪਣੇ ਘਰ ਦੇ ਵਿੱਚ ਸਨ। ਉਹਨਾਂ ਦੇ ਧਰਮ ਪਤਨੀ ਆਪਣੀ ਨੌਕਰੀ ਲਈ ਚਲੇ ਜਾਂਦੇ ਨੇ, ਉਹ ਬਾਹਰ ਕਾਰ ਧੋ ਰਹੇ ਸੀ ਤਾਂ ਲਗਭਗ ਅੱਠ ਪੁਲਿਸ ਵਾਲੇ ਇੱਕ ਵੈਨ ਦੇ ਵਿੱਚ ਆਉਂਦੇ ਨੇ ਅਤੇ ਉਹਨਾਂ ਨੂੰ ਅਗਵਾ ਕਰਕੇ ਲੈ ਜਾਂਦੇ ਨੇ। ਉਹਨਾਂ ਦੀ ਸਲਾਮਤੀ ਲਈ ਬਹੁਤ ਭੱਜ ਨੱਠ ਕੀਤੀ ਜਾਂਦੀ ਹੈ, ਪਰ ਕਿਧਰੇ ਉਹਨਾਂ ਦਾ ਕੁਝ ਨਹੀਂ ਪਤਾ ਚੱਲਦਾ। ਚਾਲੀ ਦਿਨ, ਕਿਉਂਕਿ ਵੱਖ-ਵੱਖ ਸੋਰਸਾਂ ਤੋਂ ਇਹ ਚੀਜ਼ਾਂ ਪਤਾ ਲੱਗੀਆਂ ਨੇ ਬਾਅਦ ਦੇ ਵਿੱਚ, ਕਿਉਂਕਿ ਕੁਝ ਲੋਕ ਵੱਖ-ਵੱਖ ਥਾਣਿਆਂ 'ਚ ਸੀ ਜਿਨ੍ਹਾਂ ਨੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਨੂੰ ਵੱਖ-ਵੱਖ ਥਾਣਿਆਂ ਦੇ ਵਿੱਚ ਵੇਖਿਆ ਸੀ, ਜਿੱਥੇ ਉਹਨਾਂ ਨੂੰ ਤਸੀਹੇ ਦਿੱਤੇ ਗਏ ਅਤੇ ਉਹਨਾਂ ਨੂੰ ਮਾਰਨ ਦੇ ਇਰਾਦੇ ਨਾਲ ਲਗਭਗ ਚਾਲੀ ਦਿਨ ਟੌਰਚਰ ਕੀਤਾ ਗਿਆ। ਉਹਨਾਂ ਦੀ ਲਾਸ਼ ਅੱਜ ਤੱਕ ਨਹੀਂ ਮਿਲੀ, ਪਰ ਉਸ ਸਮੇਂ ਦੇ ਸੋਰਸਾਂ ਤੋਂ ਇਹ ਪਤਾ ਚੱਲਿਆ ਸੀ ਕਿ ਚਾਲੀ ਦਿਨ ਤਸੀਹੇ ਦੇਣ ਤੋਂ ਬਾਅਦ ਉਹਨਾਂ ਦੀ ਲਾਸ਼ ਨੂੰ ਨਹਿਰ ਦੇ ਵਿੱਚ ਜਾਂ ਦਰਿਆ ਦੇ ਵਿੱਚ ਰੋੜ ਦਿੱਤਾ ਗਿਆ ਸੀ। ਇੱਕ ਉਹ ਇਨਸਾਨ ਜਾਂ ਉਸ ਇਨਸਾਨ ਦਾ ਪਰਿਵਾਰ ਜਿਹੜਾ ਸਾਰੀ ਜ਼ਿੰਦਗੀ ਲੋਕਾਂ ਲਈ ਲੜਿਆ, ਲੋਕਾਂ ਲਈ ਕੰਮ ਕੀਤੇ, ਉਸ ਇਨਸਾਨ ਦਾ ਚਿਰਾਗ ਜਸਵੰਤ ਸਿੰਘ ਨਾਮ ਰੱਖਿਆ ਗਿਆ ਸੀ। ਬਿਆਲੀ ਸਾਲਾਂ ਦੀ ਉਮਰ ਦੇ ਵਿੱਚ ਉਹ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਬਣ ਕੇ ਦੁਨੀਆ ਭਰ ਦੇ ਲੋਕਾਂ ਤੱਕ ਪਹੁੰਚ ਗਿਆ। ਉਹਨਾਂ ਦੇ ਅਗਵਾ ਹੋਣ ਤੋਂ ਬਾਅਦ ਲੰਬਾ ਟਾਈਮ ਕੇਸ ਚੱਲਿਆ। ਲਗਭਗ ਸੋਲਾਂ ਸਾਲਾਂ ਦੀ ਲੰਬੀ ਕਾਨੂੰਨੀ ਲੜਾਈ ਤੋਂ ਬਾਅਦ ਕੁਝ ਲੋਕਾਂ ਨੂੰ ਸਜ਼ਾ ਹੋਈ ਅਤੇ ਕੁਝ ਲੋਕ ਬਰੀ ਹੋ ਗਏ। ਆਪਣਾ ਇੱਥੇ ਗੱਲ ਕਰਨ ਦਾ ਮਕਸਦ ਵੀ ਇਹ ਇਹੀ ਸੀ ਕਿ ਆਪਾਂ ਜਿਹੜੀਆਂ ਇਹ ਗੱਲਾਂ ਕੀਤੀਆਂ ਨੇ, ਇਹ ਆਪਾਂ ਆਪਣੇ ਕੋਲੋਂ ਨਹੀਂ ਕੀਤੀਆਂ। ਇਹ ਕੇਸ ਭਾਰਤੀ ਅਦਾਲਤਾਂ ਦੇ ਵਿੱਚ ਜਾਂ ਅਦਾਲਤਾਂ ਦੇ ਪੰਨਿਆਂ ਦੇ ਵਿੱਚ ਅੱਜ ਵੀ ਕਿਤੇ ਨਾ ਕਿਤੇ ਪਿਆ ਹੋਏਗਾ। ਮੈਂ ਕੁਝ ਫੋਟੋਆਂ ਇਸ ਤੋਂ ਬਾਅਦ ਉਹਨਾਂ ਦੇ ਜ਼ਿੰਦਗੀ ਬਾਰੇ ਸ਼ੇਅਰ ਕਰੂੰਗਾ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕੌਣ ਸੀ ਭਾਈ ਜਸਵੰਤ ਸਿੰਘ ਖਾਲੜਾ। ਉਮੀਦ ਹੈ ਤੁਸੀਂ ਧਿਆਨ ਨਾਲ ਸੁਣੋਗੇ ਅਤੇ ਉਸ ਇਨਸਾਨ ਦੀ ਗੱਲ ਸੁਣੋਗੇ ਜੋ ਇਨਸਾਨੀਅਤ ਲਈ ਆਪਣੀ ਜਾਨ ਦੇ ਗਏ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।